ਕੀ ਹਾਲ ਹੈ ਵੀਰੇ?
ਵਧੀਆ ਜੀ।
ਠੀਕ ਹੋ?
ਵਧੀਆ ਜੀ, ਵਧੀਆ।
ਅੱਛਾ ਯਾਰ, ਇੱਕ ਤਾਂ ਮੈਨੂੰ ਬੈਲਟ ਦਿਖਾ।
ਬੈਲਟਾਂ ਦਿਖਾ ਦਿੰਦੇ ਆ ਜੀ, ਕੋਈ ਗੱਲ ਨਹੀਂ। ਦਿਖਾ ਵੀ ਮੁੰਡੇ, ਬੈਲਟ ਦਿਖਾਓ। ਹੋਰ ਮਾਸਟਰ ਜੀ, ਠੀਕ ਹੋ?
ਹਾਂ, ਠੀਕ ਹੈ, ਵਧੀਆ ਦਿਖਾਈਂ।
ਹਾਂ ਹਾਂ, ਜਮਾ ਇੱਕ ਨੰਬਰ। ਆਜੋ, ਇੱਧਰ ਆਜੋ, ਕੋਈ ਗੱਲ ਨਹੀਂ, ਇੱਧਰ ਆਜੋ ਜੀ, ਆਜੋ, ਆਜੋ। ਹੋਰ ਦਿਖਾ ਇੱਕ ਅੱਧਾ ਪੀਸ ਹੋਰ ਵੀਰੇ।
ਇਹ ਤਾਂ ਯਾਰ ਰੰਗ ਜਿਹਾ ਉਤਰੂ ਆ ਬਕਲ ਦਾ ਮੈਨੂੰ ਲੱਗਦਾ, ਹੋਰ ਦਿਖਾ।
ਨਾ ਮਾਸਟਰ ਜੀ।
ਐਂ ਦਿਖਾ ਦੇ।
ਚੀਜ਼ ਜਿਹੜੀ ਕਹੋਗੇ ਉਹੀ ਦਿਖਾ ਦਾਂਗੇ, ਇਹ ਨਾ ਤੁਸੀਂ ਪਰਵਾਹ ਕਰੋ। ਆਹ ਦੇਖ ਲਓ, ਬੌਸ ਦੀ।
ਬਸ ਆਹ ਠੀਕ ਹੈ। ਕਿੰਨੇ ਦੀ ਹੈ ਇਹ?
ਇਹ 350 ਦੀ ਹੈ ਜੀ।
ਦੇਖ ਕੇ ਰੇਟ।
ਜਮਾ ਮੈਂ ਕਿਹਾ ਖਿੱਚ ਕੇ ਲਾਣੇ ਆਪਾਂ, ਬੰਦਾ ਕ ਬੰਦਾ ਦੇਖ ਕੇ ਹੀ ਕਹਿੰਦੇ ਹੈਗੇ।
ਚੱਲ ਕੋਈ ਨਹੀਂ। ਸਮਾਨ ਖਰੀਦਣ ਦਾ ਇੱਕ ਨਾ ਛੋਟਾ ਜਿਹਾ ਬਹਾਨਾ ਸੀ, ਵੈਸੇ ਤੁਹਾਡੇ ਨੂੰ ਇੱਕ ਸੇਵਾ ਲਾਉਣੀ ਹੈ ਤੁਹਾਨੂੰ ਇੱਕ।
ਨਾ, ਸੇਵਾ ਤਾਂ ਲਾ ਦਾਂਗੇ। ਹੋਰ ਪੈਂਟ ਸ਼ਰਟ ਕੋਈ?
ਪੈਂਟ ਸ਼ਰਟ ਤਾਂ ਕੋਈ ਨਹੀਂ, ਆਪਾਂ ਕਰ ਲਾਂਗੇ। ਇਹਨੂੰ ਤਾਂ ਤੂੰ ਲਿਖ ਲੈ ਇੱਕ ਵਾਰੀ, 350 ਰੁਪਏ ਲਿਖ, 325 ਲਿਖ ਲਈਂ। ਲਿਖ ਲੈ ਇਹਨੂੰ, ਹੈਂ। ਬਾਕੀ ਤੁਹਾਨੂੰ ਸੇਵਾ ਲਾਉਣੀ ਹੈ ਇੱਕ।
ਉਹ ਤਾਂ ਠੀਕ ਹੈ ਮਾਸਟਰ ਜੀ। ਆ ਪਤਾ ਕੀ ਆ, ਉਧਾਰ ਵਾਲਾ ਕੰਮ, ਬੌਣੀ ਦਾ ਟਾਈਮ ਹੈ, ਸਵੇਰੇ ਸਵੇਰੇ ਔਖਾ ਹੋ ਜਾਂਦਾ। ਨਾਲੇ ਆਪਣੇ
ਦੇਖ ਲੈ, ਮੈਂ ਖੁੱਲ੍ਹੇ 10 ਰੁਪਏ ਕੋਈ ਨਹੀਂ ਦੇ ਦੇਣਾ।
10 ਰੁਪਏ ਦੀ ਗੱਲ ਨਹੀਂ।
ਹਾਂ।
ਨਾਲੇ ਆਪਣੇ ਪਹਿਲਾਂ ਵੀ ਰਹਿੰਦੇ ਨੇਗੇ ਪੈਸੇ।
ਕਿੰਨੇ ਕੁ ਨੇ ਪਹਿਲਾਂ?
ਕਿੰਨੇ ਨੇ ਦੇਖੀਂ ਯਾਰ, ਦੇਖੀ ਨਾ ਮਾਸਟਰ ਜੀ ਦੇ ਚੱਕ ਕਰੀਂ।
ਉਹ ਯਾਰ, ਹੁਣ ਤੂੰ ਆਏ ਤੂੰ ਖਾਤਾ ਚੱਕ ਕੇ ਬਹਿ ਗਿਆ ਯਾਰ, ਇਹ ਭਾਈਚਾਰਕ ਸਾਂਝ ਵਾਲੀ ਗੱਲ ਕਰੋ।
ਭਾਈਚਾਰਕ ਪਤਾ ਕੀ ਗੱਲ ਆ ਮਾਸਟਰ ਜੀ, ਮੇਰੀ ਗੱਲ ਸੁਣੋ।
ਕਰਦੇ ਹੋ। ਕਿੰਨੇ ਕੁ ਨੇ ਪਹਿਲਾਂ?
2500 ਰੁਪਿਆ ਖੜਾ ਜੀ ਆਪਣਾ।
2500 ਪਹਿਲਾਂ, 300 ਇਹਦਾ ਲਿਖ ਲੈ, 2800 ਹੋ ਗਿਆ। ਇਹ ਤਾਂ ਮੈਂ ਤੈਨੂੰ ਦਿੰਨਾ, ਲੈ ਤੁਹਾਡੀ ਇੱਕ ਸੇਵਾ ਲਾਉਣਾ ਮੈਂ। ਭਾਈਚਾਰਕ ਸਾਂਝ ਬਣਾ ਕੇ ਰੱਖੀਦੀ ਹੁੰਦੀ ਹੈ। ਇੱਥੇ ਆ ਬਾਜ਼ਾਰ 'ਚ ਨਾ ਤੁਸੀਂ ਭੱਜਦੇ, ਨਾ ਕਿਤੇ ਮੈਂ ਭੱਜਦਾ। ਠੀਕ ਹੈ?
ਉਹਨਾਂ ਦੀ ਇੱਕ ਅੱਧੀ ਜਿਹੜੀ ਸੀਗੀ ਇੱਕ।
ਤੁਹਾਡੀ ਨਾ ਇੱਕ ਮੈਂ ਸੇਵਾ ਲਾਉਣਾ, ਆਪਾਂ ਲੰਗਰ ਲਾ ਰਹੇ ਹਾਂ ਉਰੇ ਚੌਕ ਤੇ।
ਹਾਂ।
ਪੁੰਨ ਦਾ ਕੰਮ ਹੈ।
ਅੱਛਾ।
ਤੇ ਪੈਨ ਹੈਗਾ ਤੁਹਾਡੇ ਕੋਲ? ਪੈਨ ਦੇ ਇੱਕ। ਲੈ, 5000 ਦੀ ਪਰਚੀ ਕੱਟਦਾ।
ਨਾ ਜੀ ਮਾਸਟਰ ਜੀ, ਕਿਉਂ ਗਰੀਬ ਮਾਰੀ ਕਰਦੇ ਹੋ?
ਯਾਰ, ਐ ਨਾ ਕਰੋ ਵੀਰ ਬਣ ਕੇ, 5000।
100-200 ਦੀ ਕੱਟ ਦੋ, ਕਿਉਂ 5000?
ਯਾਰ, 200 ਵਾਲੀ ਗੱਲ ਹੈ, ਆਪਣੀ ਦੁਕਾਨਦਾਰੀ ਵੀ ਤਾਂ ਦੇਖ, ਸੁੱਖ ਨਾਲ ਵਧੀਆ ਕੰਮ ਚੱਲਿਆ ਹੋਇਆ ਹੈ, ਕਿਉਂ ਕਰਦੇ ਤੁਸੀਂ?
ਉਹ ਤਾਂ ਠੀਕ ਹੈ ਮਾਸਟਰ ਜੀ, ਇਹਦਾ ਜ਼ਿਆਦਾ ਧੱਕਾ ਹੋ ਜੂਗਾ ਨਾ 5000 ਵਾਲਾ ਤਾਂ ਤੁਸੀਂ।
ਨਾ, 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 5000।
ਚੱਲ ਤੁਸੀਂ ਐ ਕਰੋ, 500 ਦੀ ਕੱਟ ਦਿਓ, ਹਨਾ।
ਵੀਰੇ, ਆ ਤਾਂ ਮੈਂ ਹੁਣ, ਆ ਫੜ ਤੁਹਾਡੀ ਪਰਚੀ। ਇਹ ਤਾਂ ਪੁੰਨ ਦਾ ਕੰਮ ਹੈ, ਐ ਨਾ ਕਰਿਆ ਕਰੋ।
ਉਹ ਤਾਂ ਠੀਕ ਹੈ ਵੀ ਚੱਲ 100-200 ਦੀ ਕੱਟ ਦਿੰਦੇ, ਤੁਹਾਨੂੰ 500 ਕਹਿਤਾ ਸੀਗਾ।
ਕੋਈ ਨਹੀਂ, ਕੋਈ ਨਹੀਂ।
ਧੱਕਾ ਹੋ ਜੂਗਾ।
ਹਾਂ।
ਉਹਦਾ ਬਾਕੀ ਭਾਈਚਾਰਕ ਦਾ ਕਿਹੜੀ ਸਾਂਝ ਰਹਿ ਗਈ ਜੀ ਆਪਣੀ ਦਾ ਕਿਹੜੀ ਆ।
ਕਿਵੇਂ?
ਚਸ਼ਮੇ ਆਹ ਲਾਏ ਹੋਏ ਨੇਗੇ।
ਹਾਂ।
ਆਹ ਕਿੱਥੋਂ ਮੰਗਾਏ ਨੇ?
ਇਹ ਤਾਂ ਯਾਰ ਸੋਹਣੇ ਲੱਗੇ ਇਹ।
ਹਾਂ, ਠੀਕ ਨੇ, ਵਧੀਆ ਨੇ।
ਇਹ ਤਾਂ ਬੇਟੇ ਨੇ ਮੰਗਾਈ ਸੀ, ਆਨਲਾਈਨ ਮੰਗਾਈ ਸੀ।
ਅੱਛਾ।
ਹਾਂ।
ਆਹ ਘੜੀ ਵੀ ਬੰਨ੍ਹੀ ਹੋਈ ਹੈ।
ਬਸ ਤੈਨੂੰ ਪਤਾ ਯਾਰ, ਅੱਜ ਕੱਲ੍ਹ ਆਉਣ ਜਾਣ ਦਾ ਕਿਤੇ ਟਾਈਮ ਇੰਨਾ ਲੱਗਦਾ ਨਹੀਂ ਦੁਕਾਨਾਂ ਤੇ, ਬਾਜ਼ਾਰ ਚ ਆਉਣਾ ਔਖਾ ਲੱਗਦਾ ਹੈ।
ਉਹ ਆਪਣੇ
ਬੇਟਾ ਹੁਣ ਤਾਂ ਘਰੇ ਬਹਿ ਕੇ ਚਲਾ ਲੈਂਦਾ ਸਾਰਾ ਕੁਛ।
ਉਹ ਤਾਂ ਠੀਕ ਹੈ, ਆਪਣੇ ਲਈ ਵਧੀਆ ਦੇਖੋ, ਪਏ ਨੇਗੇ, ਚਸ਼ਮੇ ਪਏ ਨੇਗੇ, ਘੜੀਆਂ ਵੀ ਪਈਆਂ ਨੇ ਆਪਣੇ ਲਵੇ।
ਨਹੀਂ, ਬਸ ਇਹ ਸਟੈਂਡਰਡ ਦੀ ਮਿਲ ਗਈ ਸੀ ਬੱਚੇ ਨੂੰ।
ਉਹ ਜਿਹੜੀ ਚੀਜ਼ ਕਹੋਗੇ ਮਾਸਟਰ ਜੀ, ਉਹ ਵੀ ਲੈ ਦਾਂਗੇ। ਹੁਣ ਇਹ ਤੁਸੀਂ ਆਨਲਾਈਨ ਮੰਗਾ ਲਈ ਹੈ, ਘੜੀ ਵੀ ਆਨਲਾਈਨ ਮੰਗਾ ਲਈ।
ਉਹ ਤਾਂ ਫਿਰ ਐਂ ਤਾਂ
ਆਪਣੇ ਤਾਂ ਪੈਂਟ ਤਾਂ ਨਹੀਂ ਗਈ।
ਯਾਰ ਸਾਰਾ ਨਾ ਤੁਹਾਡੇ ਕੋਲੇ ਨਹੀਂ ਗਈ ਇਹ। ਇਹ ਤਾਂ ਪਤਾ ਕੀ, ਆਨਲਾਈਨ ਬੱਚਾ ਮੰਗਾ ਲੈਂਦਾ, ਬੂਟ, ਪੈਂਟ, ਟੀ-ਸ਼ਰਟ, ਸਾਰਾ ਕੁਝ ਆਨਲਾਈਨ ਮੰਗਾ ਲੈਂਦਾ।
ਟੀ-ਸ਼ਰਟ ਵੀ ਇਹ ਆਨਲਾਈਨ ਮੰਗਾਈ ਹੋਈ ਹੈ।
ਹਾਂ, ਹਾਂ, ਹਾਂ।
ਫਿਰ ਮਾਸਟਰ ਜੀ, ਇੱਕ ਤਾਂ ਤੁਸੀਂ ਭਾਈਚਾਰਕ ਸਾਂਝ ਦੀ ਗੱਲ ਕਰਦੇ ਹੋ।
ਹਾਂ।
ਭਾਈਚਾਰਕ ਸਾਂਝ ਤਾਂ ਤੁਸੀਂ ਤੋੜ ਰਹੇ ਹੋ।
ਕਿਵੇਂ?
ਹੁਣ ਮੈਨੂੰ ਇੱਕ ਗੱਲ ਦੱਸੋ।
ਹਾਂ।
ਹੁਣ ਤੁਹਾਨੂੰ ਕੋਈ ਚੀਜ਼ ਲੈਣੀ ਪਏਗੀ।
ਹਾਂ।
ਸਾਡੇ ਲਵੇ ਆਉਂਗੇ?
ਹਾਂ, ਹਾਂ, ਹਾਂ।
ਤੁਸੀਂ ਸਾਡੇ ਤੋਂ ਨਗਦ ਚੀਜ਼ ਲੈ ਕੇ ਜਾਓਗੇ? ਨਗਦ ਵੀ ਨਹੀਂ ਲੈ ਕੇ ਜਾਂਦੇ, ਉਧਾਰ ਸੁਧਾਰ ਅਸੀਂ ਕਰਦੇ ਆਂਗੇ।
ਉਧਾਰ ਚੱਲਦੀ ਆ ਆਪਣੀ, ਇਹੀ ਭਾਈਚਾਰਕ ਸਾਂਝ ਇਹੀ ਹੈ ਫਿਰ।
ਇਹੀ ਹੋ ਗਈ।
ਹਾਂ।
ਫਿਰ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜਿਹੜੇ ਆਨਲਾਈਨ ਵਾਲੇ ਹੁੰਦੇ ਨੇ, ਉਹ ਤੁਹਾਡੇ ਨਾਲ ਉਧਾਰ ਕਰਦੇ ਨੇ?
ਨਾ ਸਰ, ਉਧਾਰ ਤਾਂ ਨਹੀਂ ਕਰਦੇ।
ਆਨਲਾਈਨ ਵਾਲੇ ਤਾਂ ਉਧਾਰ ਕਰਦੇ ਨਹੀਂ।
ਨਾ।
ਉਹਨਾਂ ਨਾਲ ਤਾਂ ਇਹਨਾਂ ਦੀ ਭਾਈਚਾਰਕ ਸਾਂਝ ਹੋ ਗਈ। ਅਸੀਂ ਉਧਾਰ ਵੀ ਕਰਦੇ ਆਂ।
ਤੂੰ ਤਾਂ ਯਾਰ ਸ਼ਰਮਿੰਦਾ ਕਰਦੇ ਆ ਹੁਣ ਮੈਨੂੰ ਦੁਕਾਨ।
ਮੇਰੀ ਗੱਲ ਸੁਣੋ।
ਹਾਂ।
6-6 ਮਹੀਨੇ ਅਸੀਂ ਟੋਕਦੇ ਨਹੀਂ।
ਹਾਂ।
ਹੁਣ ਮੈਨੂੰ ਲੱਗਦਾ ਪਿਛਲੇ ਸਾਲ ਦਾ ਖਾਤਾ ਹੋਊਗਾ ਇਹ। ਕਦੇ ਤੁਹਾਨੂੰ ਕਦੇ ਰਾਹ ਜਾਂਦੇ ਨੂੰ ਅਸੀਂ ਬੁਲਾ ਕੇ ਲੰਘਦੇ ਆਂ, ਹਾਲ ਚਾਲ ਪੁੱਛਦੇ ਆਂ, ਕਦੇ ਉਹ ਕਰਿਆ?
ਹਾਂ।
ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਸਾਡੇ ਲਵੇ ਆਉਂਦੇ ਹੋ, ਤੁਸੀਂ ਹੋ ਸਾਡੇ ਪੱਕੇ ਗਾਹਕ। ਕੱਲ੍ਹ ਨੂੰ ਐਮਰਜੈਂਸੀ ਕੋਈ ਤੁਹਾਨੂੰ ਕੰਮ ਪੈ ਜੇ, ਤੁਸੀਂ ਮੇਰੇ ਵਰਗੇ ਨੂੰ ਯਾਦ ਕਰੋਗੇ? ਬਾਜ਼ਾਰ 'ਚ ਕੰਮ ਪੈ ਗਿਆ, ਭੱਜ ਕੇ ਕਹੋਗੇ, ਯਾਰ ਰਿੰਕੂ ਕੰਮ ਤੀਗਾ।
ਠੀਕ ਹੈ ਗੱਲ।
ਮੈਂ ਕੰਮ ਆਉਂਗਾ ਤੁਹਾਡੇ? ਆਨਲਾਈਨ ਵਾਲੇ ਬੰਦੇ ਨੂੰ ਕਹਿ ਦੋਗੇ ਵੀ ਮੈਂ ਤੁਹਾਡੇ ਤੋਂ ਚੀਜ਼ ਲੈਣਾ ਵੀ ਮੇਰੇ ਕੰਮ ਆ ਜਾਓ? ਨਹੀਂ ਆਉਂਦਾ।
ਨਹੀਂ ਆਉਂਦਾ।
ਇੱਕ ਤੁਹਾਨੂੰ ਕੋਈ ਸਮੱਸਿਆ ਹੋ ਗਈ, ਤੁਹਾਡੇ ਘਰੇ ਬਿਮਾਰੀ ਆ ਗਈ, ਕੋਈ ਵੀ ਸਮੱਸਿਆ ਆ ਗਈ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਬੰਦਾ ਤੁਹਾਡੇ ਘਰੇ ਆ ਕੇ ਖੜ ਜੂਗਾ? ਤੁਸੀਂ ਤਾਂ ਜਾਣਦੇ ਵੀ ਨਹੀਂ ਵੀ ਆਨਲਾਈਨ ਦੇ ਕੌਣ। ਕੰਪਨੀ ਦੇ ਨਾਂ ਯਾਦ ਹੋਣਗੇ, ਫਲਾਣੀ ਕੰਪਨੀ ਤੋਂ ਮੰਗਾ ਲੈ, ਫਲਾਣੀ ਤੋਂ ਮੰਗਾ ਲੈ। ਅਸੀਂ ਤੁਹਾਡੇ ਨਾਲ ਖੜੇ ਆਂਗੇ।
ਤੇਰੀ ਵੈਸੇ ਠੀਕ ਹੈ।
ਇੱਕ ਗੱਲ ਹੋਰ, ਇੱਕ ਗੱਲਾਂ ਬਹੁਤ ਨੇ ਕਹਿਣ ਵਾਲੀਆਂ, ਫਿਰ ਤੁਸੀਂ ਕਹੋਗੇ ਵੀ ਸਾਡੀ ਰੋਜੀ ਰੋਟੀ ਤੁਹਾਡੇ ਸਿਰੋਂ ਚੱਲਦੀ ਹੈ। ਜੇ ਤੁਸੀਂ ਉਧਾਰ ਕਰਕੇ 6-6 ਮਹੀਨੇ, 7-7 ਮਹੀਨੇ ਪੈਸੇ ਨਹੀਂ ਮੋੜੋਗੇ, ਕੋਈ ਗੱਲ ਨਹੀਂ, ਅਸੀਂ ਉਹ ਵੀ ਐਡਜਸਟ ਕਰਦੇ ਆਂ, ਕਰਦੇ ਆਂ। ਜੇ ਤੁਸੀਂ ਸਾਡੇ ਤੋਂ ਚੀਜ਼ ਨਹੀਂ ਲਓਗੇ, ਚੀਜ਼ ਤੁਸੀਂ ਸਾਰੀਆਂ ਆਨਲਾਈਨ ਮੰਗਾ ਲੈਂਦੇ ਹੋ, ਜਿਹੜੀ ਆ ਬਰੀਕ ਮਾੜੀ ਮੋਟੀ ਚੀਜ਼ ਹੁੰਦੀ ਹੈ, ਉਹ ਤੁਸੀਂ ਲੈ ਲੈਂਦੇ ਹੋ ਹਨਾ ਸਾਡੇ ਵਰਗਿਆਂ ਤੋਂ। ਫਿਰ ਇਸੇ ਦੀ, ਇਹਦੇ ਪੈਸੇ ਨਹੀਂ ਦਿੰਦੇ, ਇਹਦੀ ਕਰਦੇ ਤੁਸੀਂ ਉਧਾਰ। ਮੰਨਦੇ ਹੋ ਮੇਰੀ ਗੱਲ? ਹੁਣ ਤੁਸੀਂ ਬਾਜ਼ਾਰ 'ਚ ਵਗ ਗਏ, ਸਬਜ਼ੀ ਮੰਡੀ ਵਗ ਗਏ, ਸਬਜ਼ੀ ਲੈਣ ਜਾਓਗੇ, ਕੀ ਕਰਦੇ ਆਪਾਂ? ਬਾਈ, 20 ਰੁਪਏ ਦੇ ਆਲੂ ਪਾ ਦੇ, ਨਾਲ ਮਿਰਚਾਂ ਵੀ ਦੇ ਦਿੰਦਾ ਅਗਲਾ, ਧਨੀਆ ਵੀ ਦੇ ਦਿੰਦਾ, ਦੋ ਨਿੰਬੂ ਆਪਾਂ ਚੱਕ ਕੇ ਆਪ ਪਾ ਲੈਂਦੇ ਆਂ।
ਜੇ ਆਨਲਾਈਨ ਚੀਜ਼ ਮੰਗਾਓਗੇ, ਜੇ 12 ਪੀਸ ਮੰਗਾਏ ਨੇ ਹੀ ਹੋਣਗੇ। ਐ ਥੋੜਾ ਤੁਹਾਨੂੰ ਐ ਕਹਿੰਦਾ ਕਿ ਵੀ ਯਾਰ ਇੱਕ ਫਾਲਤੂ ਪਾ ਦੇ।
ਗੱਲ ਯਾਰ ਵੈਸੇ ਮੈਨੂੰ ਤੇਰੀ ਬਹੁਤ ਲੱਗੀ। ਤੁਹਾਨੂੰ ਕਿਵੇਂ ਲੱਗੀ ਗੱਲ ਇਹ? ਜਿਹੜੇ ਆਪਣੇ ਦੁਕਾਨਦਾਰ ਨੇ, ਜੇ ਆਪਣੇ ਭਾਈਚਾਰਕ ਹੋਣੀ ਹੈ, ਉਹ ਤਾਂ ਤਾਂ ਹੀ ਬਣੂਗੀ ਨਾ, ਜੇ ਆਪਾਂ ਉਹਨਾਂ ਕੋਲੋਂ ਸਮਾਨ ਲਈਏ ਤੇ ਉਹਨਾਂ ਨੂੰ ਬਦਲੇ ਦੇ ਵਿੱਚ ਉਹਨਾਂ ਦਾ ਬਣਦਾ ਹੱਕ ਦਈਏ। ਕਿਉਂਕਿ ਇਹ ਗੱਲ ਵੀਰ ਨੇ ਬਿਲਕੁਲ ਸਹੀ ਕਹੀ ਹੈ ਕਿ ਜਿਹੜੇ ਸਾਡੇ ਲੋਕਲ ਦੁਕਾਨਦਾਰ ਨੇ, ਜਦੋਂ ਸਾਨੂੰ ਔਖ ਹੁੰਦੀ ਹੈ, ਜਦੋਂ ਅਸੀਂ 5-4 ਹਜ਼ਾਰ ਰੁਪਇਆ ਦੁੱਖ ਸੁੱਖ ਵੇਲੇ ਫੜਨਾ ਹੁੰਦਾ ਹੈ, ਤਾਂ ਸਾਡੇ ਵੀਰੇ ਲੋਕਲ ਦੁਕਾਨਦਾਰ ਹੀ ਕੰਮ ਆਉਂਦੇ ਨੇ। ਮੈਨੂੰ ਤਾਂ ਇਹਦੀ ਗੱਲ ਵਧੀਆ ਲੱਗੀ, ਤੁਹਾਨੂੰ ਕਿਵੇਂ ਲੱਗੀ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ।